ਦੋਸਤੋ, ਜੀ ਆਇਆਂ ਤੋਂ ਪਹਿਲਾਂ ਵੀ ਫਿਲਮਾਂ ਕੁਝ ਵਧੀਆ ਲੱਗੀਆਂ ਸੀਗੀਆਂ। ਉਹਦੇ ਵਿੱਚ ਕੁਝ ਫਿਲਮਾਂ ਕੁਝ ਫਿਲਮਾਂ ਨਹੀਂ, ਦੋ ਫਿਲਮਾਂ ਖਾਸ ਕਰਕੇ ਹੈਗੀਆਂ ਨੇ। ਇੱਕ ਸੀਗੀ ਗੁਰਦਾਸ ਮਾਨ ਜੀ ਦੀ ਸ਼ਹੀਦੇ ਮੁਹੱਬਤ ਬੂਟਾ ਸਿੰਘ, ਇੱਕ ਸੀਗੀ ਰਾਜ ਬੱਬਰ ਸਾਹਿਬ ਦੀ ਸ਼ਹੀਦ ਊਧਮ ਸਿੰਘ। ਇਹ ਦੋਨੇ ਫਿਲਮਾਂ ਥੀਏਟਰ ਦੇ ਵਿੱਚ ਸੁਪਰ ਹਿੱਟ ਹੋਈਆਂ ਸੀ। ਅਤੇ ਆਪਾਂ ਜੇ ਕਾਮੇਡੀ ਦੀ ਗੱਲ ਕਰੀਏ ਤਾਂ ਕਾਮੇਡੀ ਦੇ ਵਿੱਚ ਵੀ ਇੱਕ ਅੱਧੀ ਫਿਲਮ ਆਉਂਦੀ ਹੁੰਦੀ ਸੀ, ਉਹ ਆਉਂਦੀ ਹੁੰਦੀ ਸੀਗੀ ਜਸਪਾਲ ਭੱਟੀ ਸਾਹਿਬ ਦੀ। ਤੁਸੀਂ ਮਾਹੌਲ ਠੀਕ ਹੈ ਤਾਂ ਦੇਖੀ ਹੋਣੀ ਆ। ਅਤੇ ਇਹ ਤਿੰਨੇ ਫਿਲਮਾਂ ਤੁਸੀਂ ਦੇਖੀਆਂ ਹੋਣੀਆਂ ਨੇ ਜਿਹੜੇ ਨੱਬੇ ਦੇ ਜਨਮੇ ਆ। ਜੇ ਤਿੰਨੇ ਫਿਲਮਾਂ ਇਹ ਥੀਏਟਰ ਦੇ ਵਿੱਚ ਤੁਸੀਂ ਦੇਖੀਆਂ ਹੋਈਆਂ ਨੇ, ਤੁਹਾਨੂੰ ਲੱਗਦਾ ਸੀ ਇਹ ਬਹੁਤ ਅਲੱਗ ਕਿਸਮ ਦਾ ਜੋਨਰ ਸੀ, ਮਤਲਬ ਉੱਦਾਂ ਅਲੱਗ-ਅਲੱਗ ਫਿਲਮਾਂ ਅਲੱਗ-ਅਲੱਗ ਸਟੋਰੀ 'ਤੇ ਫਿਲਮਾਂ ਬਣਦੀਆਂ ਹੁੰਦੀਆਂ ਸੀ, ਅੱਜ ਵਾਂਗੂ ਗਾਹ ਨਹੀਂ ਪੈਂਦਾ ਹੁੰਦਾ ਸੀ। ਤਾਂ ਹਾਜ਼ਰੀ ਲਵਾਓ, ਕਮੈਂਟ ਕਰਕੇ ਦੱਸੋ ਜੇ ਤਿੰਨੇ ਫਿਲਮਾਂ ਵਿੱਚ ਤੁਸੀਂ ਇਹ ਥੀਏਟਰ ਜਾਂ ਵੀ ਸੀ ਆਰ 'ਤੇ ਦੇਖੀਆਂ ਹੋਈਆਂ ਨੇ। ਧੰਨਵਾਦ ਜੀ।